ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਆਪਾਂ ਵੀਰੋ ਤੇ ਭੈਣੋ, ਅੱਜ ਆਪਾਂ ਗੱਲ ਕਰਨੀ ਆ ਬਾਬੇ ਨਾਨਕ ਤੇ ਇੱਕ ਕਿਤਾਬ ਲਿਖੀ ਆ RSS ਵਾਲਿਆਂ ਵੱਲੋਂ ਹੀ, ਆਪਣੇ ਗੁਰੂਆਂ, ਸਿੱਖ ਗੁਰੂਆਂ ਕਾ ਦ੍ਰਿਸ਼ਟੀਕੋਣ। ਉਹਦੇ ਵਿੱਚ ਇਹਨਾਂ ਨੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕਰੀ ਹੋਈ ਆ ਵੀ ਬਾਬਾ ਨਾਨਕ ਸੀ ਜਿਹੜਾ, ਉਹ ਵੇਦਾਂ ਦੇ ਉਪਚਾਰ ਲਈ ਆਇਆ ਸੀਗਾ, ਵੀ ਲੋਕਾਂ ਦੇ ਵਿੱਚ ਉਸ ਸਮੇਂ ਜਾਣੀ ਹਰੇਕ ਚੀਜ਼ ਉਲਟ ਸਾਰੀ RSS ਨੇ ਆਪਦੇ ਹਿਸਾਬ ਨਾਲ ਵੀ ਹਿੰਦੂਕਰਨ ਕਰਨ ਦੀ ਇੱਕ ਬਹੁਤ ਤਕੜੀ ਸਾਜ਼ਿਸ਼ ਆ ਇਹ, ਜੇ ਦੇਖਿਆ ਜਾਵੇ। ਬਾਬੇ ਨਾਨਕ ਦਾ ਹਰੇਕ ਉਪਦੇਸ਼ ਹਿੰਦੂ ਧਰਮ ਦੇ ਆਪੋਜੀਟ ਸੀ, ਹਿੰਦੂ ਧਰਮ ਨੂੰ ਸੁਧਾਰ ਕਰਨ ਸੀ। ਉਹਨਾਂ ਨੇ ਤਾਂ ਇਹ ਗੱਲ, ਇਹ ਤਾਂ ਚਾਰ ਵਰਨਾਂ ਦੇ ਵਿੱਚ ਉਹਨਾਂ ਨੇ ਚਾਰ ਵਰਨਾਂ ਤਾਂ ਕੀ ਛੱਡ, ਉਹਨਾਂ ਨੇ ਤਾਂ ਇਹਦਾ ਧਰਮ ਹੀ ਰਿਜੈਕਟ ਕਰਿਆ ਹੋਇਆ ਬਾਬੇ ਨਾਨਕ ਨੇ। ਉਹਨਾਂ ਨੇ ਕਿਹਾ ਸੀ ਵੀ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਹਿੰਦੂ ਅੰਨ੍ਹਾ ਤੁਰਕ ਕਾਣਾ, ਦੋਨਾਂ ਦੇ ਉੱਤੇ ਗਿਆਨੀ ਸਿਆਣਾ, ਕੁਛ ਇਸ ਤਰ੍ਹਾਂ ਦੇ ਵੀ ਹੈਗੇ ਨੇ। ਇਹਨਾਂ ਨੇ ਤਾਂ ਹਰ ਵਾਰੀ ਸਿੱਖਾਂ ਦਾ ਮਜ਼ਾਕ ਬਣਾਇਆ ਵਾ। ਹੁਣ ਇਹ ਪਤਾ ਨਹੀਂ ਕੀ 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 ਚੀਜ਼ ਕਰਨ ਲੱਗੇ ਹੋਏ ਨੇ ਇਹ। ਜਾਂ ਤਾਂ ਜਿਹੜੇ ਬਾਹਰਲੇ ਸਿੱਖਾਂ ਤੋਂ ਇਹ ਕਰਦੇ ਨੇ ਉੱਧਰ ਉਹ ਆਪਣਾ ਵੀ ਹੱਕਾਂ ਦੀ ਗੱਲ ਕਰਦੇ ਨੇ ਪੰਜਾਬ ਦੇ। ਇਹਨਾਂ ਨੂੰ ਐਂ ਆ ਵੀ ਪੰਜਾਬੀਆਂ ਨੂੰ ਇਹਨਾਂ ਦਾ ਕਿਉਂਕਿ ਆਪਦਾ ਕੋਈ ਯੋਧਾ ਜ਼ਿਆਦਾ ਹੈ ਨਹੀਂ ਗਾ, ਇਹਨਾਂ ਨੇ ਸਿਰਫ ਮਸਲਾ ਇੱਕ ਇਹੀ ਆ ਬਣਦਾ ਜੇ ਸੋਚ ਸਮਝ ਕੇ ਮੇਰੇ ਹਿਸਾਬ ਨਾਲ ਤਾਂ, ਬਾਕੀ ਤੁਹਾਡੇ ਹਿਸਾਬ ਨਾਲ ਜੋ ਬਣਦਾ ਹੋਊ ਉਹ ਮੈਨੂੰ ਦੱਸਿਓ। ਨਾਲੇ ਵੀਰੇ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰਿਓ, ਤਾਂ ਜੋ ਤੁਹਾਡੇ ਵਰਗੇ ਵੀਰਾਂ ਭੈਣਾਂ ਦੀ ਮੈਨੂੰ ਸਪੋਰਟ ਮਿਲ ਸਕੇ। ਇਹਨਾਂ ਨੇ ਲਿਖਿਆ ਵੀ ਬਾਬਾ ਨਾਨਕ ਧਰਤੀ 'ਤੇ ਆਇਆ ਸੀਗਾ ਵੇਦ ਦਾ ਉਪਚਾਰ ਕਰਨ ਲਈ, ਵੇਦ ਦਾ ਫੈਲਾਓ ਕਰਨ ਲਈ, ਜਾਣੀ ਪ੍ਰਚਾਰ ਕਰਨ ਲਈ ਵੇਦਾਂ ਦਾ। ਇਹਨਾਂ ਦੇ ਵੇਦਾਂ ਦੇ ਵਿੱਚ ਉਹ ਕੂੜ ਲਿਖਿਆ ਹੋਇਆ, ਪ੍ਰਚਾਰ ਕਰਿਆ ਹੋਇਆ ਜਿਹੜਾ ਨਾ ਕਰਿਆ ਹੋਵੇ ਕਿਸੇ ਤਰ੍ਹਾਂ ਦਾ। ਜੇ ਕੋਈ ਪੜ੍ਹ ਲਵੇ ਨਾ ਤਾਂ ਜਿਵੇਂ ਉਹਦੇ ਵਿੱਚ ਇਹਨਾਂ ਦੇ ਵੇਦਾਂ ਦੇ ਹਿਸਾਬ ਨਾਲ, ਨਾਲੇ ਇੱਕ ਗੱਲ ਹੋਰ ਆ, ਇਹਨਾਂ ਦੇ ਵੇਦਾਂ ਦੇ ਹਿਸਾਬ ਨਾਲ ਦੇਵੀ ਦੇਵਤੇ ਉਹ ਬਣਾਏ ਹੋਏ ਨੇ ਜਿਨ੍ਹਾਂ ਨੂੰ ਇਹ ਕਦੇ ਪੂਜਦੇ ਨਹੀਂ, ਜਿਵੇਂ ਕਿ ਇੰਦਰ ਦੇਵ, ਸੂਰਜ ਦੇਵ, ਫਲਾਨਾ ਢਿਮਕਾ ਹੋਰ ਪਤਾ ਨਹੀਂ ਚੰਦਰ ਦੇਵ, ਸਾਰੇ ਜਿੰਨੇ ਵੀ ਜਾਣੀ ਇਹਨਾਂ ਨੂੰ ਲੱਭੇ ਦੁਨੀਆ 'ਤੇ ਦੇਖਣ ਨੂੰ ਚੀਜ਼ਾਂ ਸਾਰੀ ਦੇਵ ਦੂਵ ਬਣਾ ਤੇ, ਧਰਤੀ ਮਾਤਾ, ਅਸਮਾਨ, ਗਗਨ ਦੇਵ, ਇੱਦਾਂ ਦੀਆਂ ਗੱਲਾਂ, ਪਾਣੀ ਹਵਾ ਨੂੰ ਪਵਨ ਦੇਵ, ਹਵਨ ਦੇਵ, ਬਸ ਗੋਪਾਂ ਗਪੋੜ ਗਗਨ ਦੇਵ, ਇਹ ਇਹੋ ਜਿਹੀਆਂ ਗੱਲਾਂ ਕਰਦੇ ਸੀ।
ਹੁਣ ਤੁਸੀਂ ਇਹ ਦੇਖ, ਕਹਿੰਦੇ ਵੀ ਬਾਬਾ ਨਾਨਕ ਬਗਦਾਦ ਗਿਆ, ਕਹਿੰਦੇ ਉੱਤੇ ਉਹਨਾਂ ਨੂੰ ਹਿੰਦੂ ਦੇ ਆਪਣੇ ਵੇਦਾਂ ਦਾ ਪ੍ਰਚਾਰ ਕਰਕੇ ਆਇਆ। ਬਾਬੇ ਨਾਨਕ ਦਾ ਬਗਦਾਦ ਜਾ ਕੇ ਕੋਈ ਵੇਦਾਂ ਦਾ ਪ੍ਰਚਾਰ ਹੀ ਨਹੀਂ ਕਰਿਆ। ਜਿੰਨੀ ਮਰਜ਼ੀ ਕੋਈ ਸਿੱਖਾਂ ਦੀ ਗੱਲਾਂ ਛੱਡੋ, ਸਿੱਖਾਂ ਦਾ ਇਤਿਹਾਸ ਲਿਖਿਆ ਹੋਇਆ, ਚੱਲ ਇਹਨਾਂ ਨੇ ਕਹਿਣਾ ਸਿੱਖਾਂ ਨੇ ਤਾਂ ਆਪਦੇ ਹਿਸਾਬ ਨਾਲ ਲਿਖ ਲਿਆ। ਜਿਹੜੇ ਇਹਨਾਂ ਨੇ ਲਿਖਿਆ ਹੋਇਆ ਆਪਣੇ ਮੁਸਲਮਾਨਾਂ ਦਾ ਇਤਿਹਾਸ ਲਿਖਿਆ ਹੋਇਆ, ਉਹਦੇ ਵਿੱਚ ਵੀ ਲਿਖਿਆ ਹੋਇਆ ਵੀ ਬਾਬੇ ਨਾਨਕ ਦੇ ਨਾਲ ਕਾਜੀ ਦੇ ਵਿਚਾਰ ਹੋਏ ਸੀ। ਪਹਿਲਾਂ ਗਾਜ਼ਾ ਦੇ ਵਿੱਚ ਹੋਏ ਸੀ, ਫਿਰ ਬਗਦਾਦ ਦੇ ਵਿੱਚ ਵੀ ਹੋਏ ਸੀ। ਗਾਜ਼ਾ ਦੇ ਵਿੱਚ ਜਿਹੜੇ ਹੋਇਆ, ਉੱਥੇ ਇਹਨਾਂ ਨੇ ਕਿਹਾ ਕਿ ਜੀ ਵੀ ਸਾਰਾ ਵੇਦਾਂ ਦਾ ਉਹਨਾਂ ਨੇ ਦੱਸਿਆ ਬਾਬੇ ਨਾਨਕ ਨੂੰ, ਉਹਨਾਂ ਨੂੰ ਉਹ ਵੇਦਾਂ ਦੇ ਰਾਹ ਪਾਇਆ ਜਾ ਕੇ, ਉਹਨਾਂ ਨੂੰ ਵੇਦਾਂ ਬਾਰੇ ਦੱਸਿਆ ਵੀ ਸਾਡੇ ਵੇਦ ਪੁਰਾਣਾਂ 'ਚ ਕੀ ਲਿਖਿਆ ਹੈ। ਲੱਖ ਦੀ ਲਾਹਨਤ। ਪਹਿਲਾਂ ਤਾਂ ਕਿਤਾਬ ਦਾ ਨਾਂ ਦੇਖੋ, ਸਿੱਖ ਗੁਰੂਆਂ ਕਾ ਦ੍ਰਿਸ਼ਟੀਕੋਣ। ਬਾਬੇ ਨਾਨਕ ਨੇ ਤਾਂ ਪੰਜਾਬੀ ਭਾਸ਼ਾ 'ਚ ਗੱਲ ਕਰੀ ਹੋਈ ਹੈ, ਹਰੇਕ ਫਾਰਸੀ ਭਾਸ਼ਾ, ਅਰਬੀ ਭਾਸ਼ਾ। ਉਹਨਾਂ ਨੂੰ ਤਾਂ ਇਸਲਾਮ ਦਾ ਵੀ ਬਹੁਤ ਜ਼ਿਆਦਾ ਉਹ ਸੀਗਾ ਪਤਾ ਸਾਰਾ, ਜਾਣੀ ਕੁਰਾਨ ਦਾ ਪੂਰਾ ਇੱਕ ਇੱਕ ਇਲਮ ਦਾ ਬਾਬੇ ਨਾਨਕ ਨੂੰ ਪਤਾ ਸੀ। ਇਹ ਇਤਿਹਾਸ ਲਿਖਿਆ ਹੋਇਆ ਇਹ ਚੀਜ਼ਾਂ ਦਾ। ਪਰ ਇਹ ਕਿਹੜੀਆਂ ਗੱਲਾਂ ਕਰਨ ਲੱਗੇ ਹੋਏ ਨੇ? ਇਹ ਕੀ ਹੋ ਸਕਦਾ? ਇੱਕ ਇਹ ਬਹੁਤ ਵੱਡੀ ਸਾਜ਼ਿਸ਼ ਆ, ਇੱਕ ਬਹੁਤ ਵੱਡੀ ਮਾਰ ਆ ਇਹ ਸਿੱਖਾਂ ਦੇ ਉੱਪਰ, ਸਿੱਖਾਂ ਨੂੰ ਦਮਨ ਕਰਨ ਲਈ। ਹੁਣ ਇਹ ਲਾਸਟ ਵਾਰ ਕਰਨ ਲੱਗੇ ਹੋਏ ਨੇ ਇੱਕ ਤਰੀਕੇ ਨਾਲ, ਜਿਵੇਂ ਕਹਿੰਦੇ ਨੇ ਬ੍ਰਹਮਾਸਤਰ ਮਾਰਨ ਲੱਗੇ ਹੋਏ ਨੇ। ਜਿਹੜੀ ਅੱਜ ਕਿਤਾਬ ਲਿਖੀ ਹੈ, ਅੱਜ ਤੋਂ 100 ਸਾਲ ਬਾਅਦ ਇਤਿਹਾਸ ਬਣ ਜਾਣੀ ਆ। ਜਾਣੀ ਕਿ ਅੱਜ ਜਿਵੇਂ ਆਪਾਂ ਤਾਂ ਪੜ੍ਹੇ ਹੋਏ, ਜਿਹੜੇ ਮੇਰੇ ਹਾਣ ਦੇ ਬੱਚੇ ਨੇ ਉਹ ਤਾਂ ਪੜ੍ਹ ਲਿਖ ਜਾਣਗੇ, ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸ ਦਾਂਗੇ। ਪਰ ਜਿਹੜੀ ਉਦੋਂ ਬਾਅਦ 'ਚ ਜਨਰੇਸ਼ਨ ਆਊ, ਉਹ ਤਾਂ ਇਹੀ ਸੋਚੂਗੀ ਨਾ ਵੀ ਉਹ ਇਤਿਹਾਸ ਵਿੱਚ ਇੱਦਾਂ ਲਿਖਿਆ ਹੋਇਆ। ਗੁੰਮਰਾਹ ਕਰਨ ਵਾਲੀਆਂ ਗੱਲਾਂ। ਬਾਬੇ ਨਾਨਕ ਨੇ ਤਾਂ ਇਹ ਕਿਹਾ ਵੀ ਜਿਹੜਾ ਵੇਦ ਪੜ੍ਹਨ ਵਾਲਾ ਵਾ, ਉਹ ਗਵਾਰਾਂ ਦਾ ਗਵਾਰ ਆ, ਸਭ ਤੋਂ ਬੜੇ ਗਵਾਰ। ਜਾਣੀ ਬਾਬੇ ਨਾਨਕ ਨੇ ਇਹ ਕਿਹਾ ਜਿਹੜਾ ਵੇਦਾਂ ਨੂੰ ਪੜ੍ਹਦਾ ਵਾ, ਵੇਦਾਂ ਦਾ ਉਚਾਰ ਕਰਦਾ ਵਾ, ਤਾਂ ਫਿਰ ਬਾਬੇ ਨਾਨਕ ਆਪ ਕਿਵੇਂ ਕਰ ਲੂ ਉਹ ਚੀਜ਼ ਨੂੰ? ਅਤੇ ਇਹਨਾਂ ਨੇ ਕਿਹਾ ਵੀ ਵੇਦ ਪੜ੍ਹਨ ਨਾਲ ਪਾਪਾਂ ਦਾ ਨਾਸ਼ ਹੁੰਦਾ ਵਾ। ਇਹ ਪ੍ਰਚਾਰ ਕੀਤਾ ਬਾਬੇ ਨਾਨਕ, ਕੋਈ ਪ੍ਰਚਾਰ ਨਹੀਂ ਕੀਤਾ ਇਹ ਚੀਜ਼ ਨੂੰ। ਬਾਬੇ ਨਾਨਕ ਤਾਂ ਜਨੇਊ ਨਹੀਂ ਪਾਇਆ ਹੈਗਾ। ਇਹਨਾਂ ਦੇ ਵੇਦਾਂ 'ਚ ਤਾਂ ਜਨੇਊਆਂ ਜਨੂਆਂ ਦੀਆਂ ਬਥੇਰੀਆਂ ਗੱਲਾਂ ਹੋਈਆਂ ਹੋਈਆਂ ਨੇ। ਜਾਣੀ ਕਿ ਜੀ ਇਹ ਕੋਈ ਇਹ ਨਹੀਂ ਹੈਗਾ ਵੀ ਵੀਰੇ, ਮੇਰਾ ਇਹ ਮਤਲਬ ਨਹੀਂ ਹੈਗਾ ਵੀ ਆਪਾਂ ਕਿਸੇ ਧਰਮ ਨੂੰ ਟਾਰਗੇਟ ਕਰ ਰਹੇ ਹਾਂ ਇਹਦੇ ਵਿੱਚ। ਮੈਂ ਸਿਰਫ ਇਹੀ ਕਹਿ ਰਿਹਾ ਵਾਂ, ਅਗਲੇ ਟਾਰਗੇਟ ਕਰ ਰਹੇ ਨੇ ਸਿੱਖਾਂ ਦਾ ਧਰਮ, ਸਿੱਖ ਧਰਮ। ਇਹ ਨਵੀਂ ਨਵੇਕਲੀ ਗੱਲ ਸੁਣਨ ਨੂੰ ਮਿਲੀ ਆ ਮੈਨੂੰ ਤਾਂ ਮੇਰੇ ਹਿਸਾਬ ਨਾਲ, ਜਿੰਨਾ ਕੁ ਮੈਨੂੰ ਨੌਲੇਜ ਆ, ਜਾਣੀ ਮੈਨੂੰ ਬਹੁਤ ਘੱਟ ਨੌਲੇਜ ਆ। ਸਿੱਖ ਬਹੁਤ ਆਪਣਾ ਦਰਿਆ ਸਾਗਰ ਆ ਸਿੱਖ ਧਰਮ ਦਾ, ਜਿਹਦੇ ਵਿੱਚ ਮੈਂ ਥੋੜ੍ਹੀਆਂ ਬਹੁਤੀਆਂ ਬੂੰਦਾਂ ਦਾ ਹਜੇ ਮੈਨੂੰ ਜਾਣਕਾਰੀ ਆ। ਪਰ ਮੈਨੂੰ ਇੰਨਾ ਕੁ ਪਤਾ ਵੀ ਬਾਬੇ ਨਾਨਕ ਨੇ ਵੇਦਾਂ ਵੂਦਾਂ ਦਾ ਕੋਈ ਉਚਾਰ ਨਹੀਂ ਕਰਿਆ, ਕੋਈ ਪ੍ਰਚਾਰ ਨਹੀਂ ਕਰਿਆ, ਉਹ ਤਾਂ ਖਿਲਾਫ ਸੀ। ਇਹਨਾਂ ਦੇ ਵੇਦਾਂ ਦੇ ਵਿੱਚ ਤਾਂ ਲਿਖਿਆ ਵੀ ਉਹ ਇਹੋ ਜਿਹੀਆਂ ਅਸ਼ਲੀਲ ਅਸ਼ਲੀਲ ਗੱਲਾਂ ਲਿਖੀਆਂ ਹੋਈਆਂ ਨੇ ਵੀ ਆਪਾਂ ਉਹਨਾਂ ਨੂੰ ਬੈਠ ਕੇ ਫੈਮਿਲੀ ਦੇ ਵਿੱਚ ਵਿਚਾਰ ਵੀ ਨਹੀਂ ਕਰ ਸਕਦੇ।
ਫਿਰ ਇਹਨਾਂ ਨੇ ਵੇਦਾਂ ਦੇ ਵਿੱਚ ਲਿਖਿਆ ਹੋਇਆ ਇੱਕ ਰਜੋ ਗੁਣ ਹੁੰਦਾ ਵਾ, ਇੱਕ ਤਮੋ ਗੁਣ ਹੁੰਦਾ, ਇੱਕ ਸਤੋ ਗੁਣ ਹੁੰਦਾ, ਪਤਾ ਨਹੀਂ ਇੱਦਾਂ ਦੀ ਕੁਛ। ਇਹਨਾਂ ਨੇ ਤਿੰਨ ਉਹ ਬਣਾਈਆਂ ਹੋਈਆਂ ਸਟੇਜਾਂ ਜਿਹੀਆਂ। ਬਾਬੇ ਨਾਨਕ ਨੇ ਤਿੰਨੇ ਸਟੇਜਾਂ ਨੂੰ ਨਕਾਰਿਆ ਹੋਇਆ। ਉਹਨਾਂ ਨੇ ਤਿੰਨੇ ਸਟੇਜਾਂ ਤੋਂ ਉੱਪਰਲੀ ਸਟੇਜ ਕਹੀ ਹੋਈ ਆ ਵੀ ਉਹ ਹੁੰਦਾ ਅਸਲੀ, ਉੱਥੇ ਜਾ ਕੇ ਉਹ ਵੀ ਆਪਾਂ ਰੱਬ ਨੂੰ ਪਾ ਸਕਦੇ ਹਾਂ। ਇਹਨਾਂ ਨੇ ਉੱਥੇ ਉਹਦੇ ਇਰਦ ਗਿਰਦ ਹੀ ਗੱਲਾਂ ਘੁਮਾਈਆਂ ਹੋਈਆਂ ਨੇ ਸਾਰੀਆਂ। ਇਹਨਾਂ ਨੇ ਅਸਲੀ ਰੱਬ ਦੀ ਉਹਦੇ ਵਿੱਚ ਕੋਈ ਗੱਲ ਨਹੀਂ ਹੈਗੀ ਜੇ ਦੇਖਿਆ ਜਾਵੇ। ਬਾਬੇ ਨਾਨਕ ਦੇ ਕਹਿਣ ਦਾ ਇਹ ਸੀ, ਹੁਣ ਮੈਨੂੰ ਜ਼ਿਆਦਾ ਤਾਂ ਨਹੀਂ ਇੰਨਾ ਵੀ ਇਤਿਹਾਸ ਮੈਨੂੰ ਉਹ ਤੁਕਾਂ ਤੱਕਾਂ ਨਹੀਂ ਪਤਾ, ਪਰ ਬਾਬੇ ਨਾਨਕ ਨੇ ਆਪਣੇ ਤੁਕਾਂ ਦੇ ਵਿੱਚ ਹੀ ਗੱਲਾਂ ਕਹੀਆਂ ਹੋਈਆਂ ਨੇ ਵੀ ਉਹਦੇ ਵਿੱਚ ਕੁਛ ਨਹੀਂ ਹੈਗਾ ਇੱਦਾਂ ਦਾ ਵੀ ਜਿਹਦੇ ਨਾਲ ਇੱਕ ਬੰਦੇ ਦਾ ਪਾਰ ਉਧਾਰਾ ਹੋ ਸਕੇ। ਪਾਰ ਉਧਾਰਾ ਬਾਣੀ ਦੇ ਨਾਲ ਹੀ ਹੋਣਾ, ਸ਼ਬਦ ਦੇ ਨਾਲ ਜਦੋਂ ਜੁੜਾਂਗੇ ਆਪਾਂ ਉਦੋਂ ਉਧਾਰਾ ਹੋਣਾ। ਇਹਨਾਂ ਨੇ ਤਾਂ ਕਿਹਾ ਵੀ ਸੂਰਜ ਦੇ ਸੱਤ ਘੋੜਿਆਂ ਵਾਲਾ ਰਥ 'ਤੇ ਫਿਰਦਾ ਵਾ ਸੂਰਜ ਜੀ, ਫਲਾਨਾ ਢਿਮਕਾ, ਧਰਤੀ ਦੇ ਆਲੇ ਦੁਆਲੇ ਗੇੜੇ ਕੱਢਦਾ। ਜਦ ਕਿ ਹੁਣ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵਾ ਵੀ ਸੂਰਜ ਕਿਸੇ ਦੇ ਆਲੇ ਦੁਆਲੇ ਗੇੜਾ ਨਹੀਂ ਕੱਢਦਾ, ਸਾਰੇ ਗ੍ਰਹਿ ਉਹਦੇ ਆਲੇ ਦੁਆਲੇ ਗੇੜਾ ਕੱਢਦੇ ਨੇ। ਇਹ ਤਾਂ ਸੂਰਜ ਨੂੰ ਗ੍ਰਹਿ ਕਹਿੰਦੇ ਨੇ ਹੁਣ ਤੱਕ, ਹੁਣ ਵੀ ਕਹਿੰਦੇ ਨੇ ਵੀ ਸੂਰਜ ਇੱਕ ਗ੍ਰਹਿ ਆ, ਜਦ ਕਿ ਸੂਰਜ ਕੋਈ ਗ੍ਰਹਿ ਨਹੀਂ ਹੈਗਾ। ਸਾਰਿਆਂ ਨੂੰ ਪਤਾ ਸੂਰਜ ਇੱਕ ਅੱਗ ਦਾ ਗੋਲਾ, ਗੈਸਾਂ ਦਾ ਗੋਲਾ। ਇਹ ਸਾਬਤ ਹੋ ਚੁੱਕਿਆ ਹੁਣ ਤੱਕ, ਹੁਣ ਹਜੇ ਵੀ ਨਹੀਂ ਇਹ ਮੰਨਦੇ। ਪਰ ਇਹ ਕਹਿੰਦੇ ਵੀ ਜਾਗਤ ਦੇ ਵਿੱਚ ਲੋਕ ਵੇਦਾਂ ਨੂੰ ਭੁੱਲ ਚੁੱਕੇ ਸੀ, ਵੇਦ ਪੁਰਾਣਾਂ ਨੂੰ, ਇਸ ਲਈ ਬਾਬਾ ਨਾਨਕ ਆਇਆ ਧਰਤੀ 'ਤੇ ਵੇਦ ਪੁਰਾਣ ਪੜ੍ਹਾਉਣ ਲਈ। ਬਾਬੇ ਨਾਨਕ ਦੀ ਤਾਂ ਇਸਲਾਮ ਬਾਰੇ ਵੀ ਜਿੰਨੀ ਹਿੰਦੂ ਉਹ ਬਾਬੇ ਨਾਨਕ ਨੇ ਪੜ੍ਹਨ ਨੂੰ ਹਰੇਕ ਚੀਜ਼ ਨੂੰ ਕਿਹਾ ਹੋਇਆ ਆਪਾਂ ਨੂੰ ਵੀ ਪੜ੍ਹੋ ਵਿਚਾਰੋ, ਪਰ ਬਾਣੀ 'ਤੇ ਸਿਰਫ ਆਪਣਾ ਯਕੀਨ ਬਾਣੀ 'ਤੇ ਹੋਣਾ ਚਾਹੀਦਾ ਵੀ ਤੁਹਾਡਾ ਪਾਰ ਉਧਾਰਾ ਇੱਧਰ ਹੀ ਹੋਣਾ। ਪੜ੍ਹ ਵਿਚਾਰ ਜੋ ਮਰਜ਼ੀ ਲਓ ਤੁਸੀਂ, ਤੁਹਾਡਾ ਪਾਰ ਉਧਾਰਾ ਨਹੀਂ ਹੋਣਾ। ਬਾਬੇ ਨਾਨਕ ਦੀ ਇਹ ਇੱਕ ਉਹ ਸੀ, ਸਿਧਾਂਤ ਸੀ। ਅਤੇ ਬਾਕੀ ਭੁੱਲ ਚੁੱਕ ਹੋਈ ਹੋਵੇ ਗਲਤੀ ਮਾਫ ਕਰਿਓ ਭੈਣੋ ਵੀਰੋ, ਸਾਰੇ ਜਾਣੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੰਨਵਾਦ।